ਇਕ ਗੁਣਤਾਸ ਵਿਪਾਸ ਪਰਭਾਤੀ ਬਾਣੀ ਭਗਤ ਕਬੀਰ ਜੀ ਕੀ ਇਕ ਓੰਕਾਰ ਸਤਗੁਰ ਪ੍ਰਸਾਦ ਮਰਨ ਜੀਵਨ ਕੀ ਸੰਕਾ ਨਾਸੀ ਆਪਨ ਰੰਗ ਸਹਿਜ ਪ੍ਰਗਾਸੀ ਪ੍ਰਗਤੀ ਜੋਤ ਮਿਟਿਆ ਅੰਧਿਆਰਾ ਰਾਮ ਰਤਨ ਪਾਇਆ ਕਰਤ ਵਿਚਾਰਾ ਰਹਾਉ ਜਹ ਆਨੰਦ ਦੁਖ ਦੂਰ ਪਿਆਨਾ ਮਨ ਮਾਨਕ ਲਿਵ ਤਤ ਲੁਕਾਨਾ ਜੋ ਕਿਛ ਹੋ ਆਸੋ ਤੇਰਾ ਪਾਣਾ ਜੋ ਇਵ ਬੂਝੈ ਸੋ ਸਹਿਜ ਸੁਮਾਨਾ ਕਹਿਤ ਕਬੀਰ ਕਿਲ ਬਿਕ ਗਏ ਖੀਣਾ ਮਨ ਭਇਆ ਜਗ ਜੀਵਨ ਲੀਣਾ ਪ੍ਰਭਾਤੀ ਅੱਲਾਹ ਇੱਕ ਮਸੀਤ ਬਸਤ ਹੈ ਅਵਰ ਮੁਲਕ ਕਿਸ ਕੇ ਰਾ ਹਿੰਦੂ ਮੂਰਤ ਨਾਮ ਨਿਵਾਸੀ ਦੋਹੋ ਮਹਿ ਤਤ ਨਾਹੀ ਰਾ ਅੱਲਾਹ ਰਾਮ ਜਿਵੋਂ ਤੇਰੇ ਨਾਈ ਤੂੰ ਕਰ ਮਿਹਰਾ ਮਤ ਸਾਈ ਰਹਾਉ ਦੱਖਣ ਦੇਸ ਹਰੀ ਕਾ ਬਾਸਾ ਪੱਛਮ ਅੱਲਹਿ ਮਕਾਮਾ ਦਿਲ ਮਹਿ ਖੋਜ ਦਿਲੈ ਦਿਲ ਖੋਜੋ ਏਹੀ ਠੌਰ ਮਕਾਮਾ ਬ੍ਰਹਮਣ ਗਿਆਸ ਕਰਹਿ 24 ਕਾਜੀ ਮਹਿ ਰਮਜਾਨਾ 11 ਮਾਸ ਪਾਸ ਕਹਿ ਰਾਖੀ ਏਕੈ ਮਹੀ ਨਿਧਾਨਾ ਕਹਾਂ ਉਡੀਸਤੇ ਮੱਜਨ ਕੀਆ ਕਿਆ ਮਸੀਤ ਸਿਰ ਨਾਹੀਂ ਦਿਲ ਮਹਿ ਕਪਟ ਨਿਵਾਜ ਗੁਜਾਰੇ ਕਿਆ ਹਜ ਕਾਬੈ ਜਾਏ ਏਤੇ ਔਰਤ ਮਰਦ ਸਾਜੀ ਏ ਸਭ ਰੂਪ ਤੁਮਾਰੀ ਕਬੀਰ ਪੂੰਗਰਾ RAM ਅੱਲਾਹ ਕਾ ਸਭ ਗੁਰ ਪੀਰ ਹਮਾਰੀ ਕਹਿਤ ਕਬੀਰ ਸੁਨਹੁ ਨਰ ਨਰਵੈ ਪਰ ਹੋ ਏਕ ਕੀ ਸਰਨਾ ਕੇਵਲ ਨਾਮ ਜਪੋ ਰੇ ਪ੍ਰਾਣੀ ਤਬ ਹੀ ਨੇਚੈ ਤਰਨਾ प्रभाती अवल अल्लाह नूर य पाया कुदरत के सब बंदे एक नूर ते सब जग उपजिया कौन ਭਲੇ ਕੋ ਮੰਦੇ ਲੋਗਾ ਪਰਮ ਨਾ ਪੂਲੋ ਪਾਈ خالਕ ਖਲਕ ਖਲਕ ਮਹਿ ਖਾਲਕ ਪੂਰੇ ਰਹੇ ਉਸ ਰਬ ਠਾਈ ਰਹਾਉ ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨ ਹਾਰੇ ਨਾ ਕਛ ਪੂਚ ਮਾਟੀ ਕੇ ਭਾਂਡੇ ਨਾ ਕਛ ਪੂਚ কুমਭਾਰੇ ਸਭ ਮਹਿ ਸੱਚਾ ਏਕੋ ਸੋਈ ਤਿਸ ਕਾ ਕੀਆ ਸਭ ਕਛ ਹੋਈ ਹੁਕਮ ਪਛਾਨੈ ਸੋ ਏਕੋ ਜਾਨੈ ਬੰਦਾ ਕਹੀਐ ਸੋਈ ਅੱਲੋ ਅਲਖ ਨਾ ਜਾਈ ਲਖਿਆ ਗੁਰ ਗੁੜ ਦੀ ਨਾ ਮੀਠਾ ਕਹ ਕਬੀਰ ਮੇਰੀ ਸੰਕਾ ਨਾਸੀ ਸਰਬ ਨਿਰੰਝਨ ਦੀਠਾ ਪ੍ਰਭਾਤੀ ਵੇਦ ਕਤੇਬ ਕਹੋ ਮਤ ਝੂਠੇ ਝੂਠਾ ਜੋ ਨਾ ਵਿਚਾਰੈ ਜੋ ਸਭ ਮੈਂ ਇੱਕ ਖੁਦਾਏ ਕਹਿ ਤਹ ਤਉ ਕਿਉ ਮੁਰਗੀ ਮਾਰੈ ਮੁੱਲਾ ਕਹੋ ਨਿਉ ਖੁਦਾਈ ਤੇਰੇ ਮਨ ਕਾ ਪਰਮ ਨਾ ਜਾਈ ਰਹਾ ਪਕਰ ਜਿਉ ਆਨਿਆ ਦੇ ਬਿਨਾਸੀ ਮਾਟੀ ਕੋ ਬਿਸਮਿਲ ਕੀਆ ਜੋਤ ਸਰੂਪ ਅਨਾਹਤ ਲਾਗੀ ਕਹੋ ਹਲਾਲ ਕਿਆ ਕੀਆ ਕਿਆ ਉਜੂ ਪਾਕ ਕੀਆ ਮੂੰ ਧੋਇਆ ਕਿਆ ਮਸੀਤ ਸਿਰ ਲਾਇਆ ਜੋ ਦਿਲ ਮਹਿ ਕਪਟ ਨਵਾਜ ਗੁਜ਼ਾਰੋ ਕਿਆ ਹਜ ਕਾਬਾ ਜਾਇਆ ਤੂੰ ਨਾ ਪਾਕ ਪਾਕ ਨਹੀਂ ਸੂਝਿਆ ਤਿਸ ਕਾ ਮਰਮ ਨਾ ਜਾਣਿਆ ਕਹਿ ਕਬੀਰ ਭਿਸਤ ਤੇ ਚੂਕਾ ਦੋ ਜਕ ਸਿਉ ਮਨ ਮਾਨਿਆ ਪ੍ਰਭਾਤੀ ਸੁਣ ਸੰਧਿਆ ਤੇਰੀ ਦੇਵ ਦੇਵਾਕਰ ਅਦਪਤ ਆਦ ਸਮਾਈ ਸਿੱਧ ਸਮਾਦ ਅੰਤ ਨਹੀਂ ਪਾਇਆ ਲਾਗ ਰਹੀ ਸਰਨਾਈ ਲੇਹੋ ਆਰਤੀ ਹੋ ਪੁਰਖ ਨਿਰੰਜਨ ਸਤਗੁਰ ਪੂਜੋ ਪਹਾਈ ਹਾ ਦਾ ਬ੍ਰਹਮ ਨਿਗਮ ਵਿਚਾਰੈ ਅਲਖ ਨਾ ਲਖਿਆ ਜਾਈ ਰਹਾਉ ਤਤ ਤੇਲ ਨਾਮ ਕੀਆ ਬਾਤੀ ਦੀਪਕ ਦੇ ਉਜਿਆਰਾ ਜੋਤ ਲਾਏ ਜਗਦੀਸ ਜਗਾਇਆ ਬੂਜੈ ਬੂਜਨ ਹਾਰਾ ਪੰਚੇ ਸ਼ਬਦ ਅਨਾਹਦ ਬਾਜੀ ਸੰਗੇ ਸਾਰਿੰਗ ਪਾਣੀ ਕਬੀਰ ਦਾਸ ਤੇਰੀ ਆਰਤੀ ਕੀਨੀ ਨਿਰੰਕਾਰ ਨਿਰਬਾਨੀ प्रभाती ਬਾਣੀ ਭਗਤ ਨਾਮਦੇਵ ਜੀ ਕੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਮਨ ਕੀ ਬਿਰਥਾ ਮਨ ਹੀ ਜਾਣੈ ਕਹਿ ਬੂਝ ਲਿਆ ਗੈ ਕਹੀਐ ਅੰਤਰ ਜਾਮੀ ਰਾਮ ਰਵਾਈ ਮੈਂ ਡਰ ਕੈਸੇ ਚਹੀਐ ਵੇਦੀ ਅਲੇ ਗੋਪਾਲ ਗਸਾਈ ਮੇਰਾ ਪ੍ਰਭ ਰਵਿਆ ਸਰਬੇ ਠਾਈ ਰਹਾਉ ਮਾਨੈ ਹਾਟ ਮਾਨੈ ਪਾਟ ਮਾਨੈ ਹੈ ਪਾਸਾਰੀ ਮਾਨੈ ਬਾਸੈ ਨਾਨਾ ਭੀਦੀ ਪਰਮਤ ਹੈ ਸੰਸਾਰੀ ਗੁਰ ਕੈ ਸ਼ਬਦ ਇਹੋ ਮਨ ਰਾਤਾ ਦੁਬਦਾ ਸਹਿਜ ਸਮਾਣੀ ਸਭੋ ਹੁਕਮ ਹੁਕਮ ਹੈ ਆਪੇ ਨਿਰਭਉ ਸਮਤ ਵਿਚਾਰੀ ਜੋ ਜਨ ਜਾਨ ਭਜੈ ਪ੍ਰਖੋਤਮ ਤਾ ਕੀ ਅਬਗਤ ਬਾਣੀ ਨਾਮਾ ਕਹਿ ਜਗ ਜੀਵਨ ਪਾਇਆ ਹਿਰਦੈ ਅਲਖ ਬਿਡਾਣੀ ਪ੍ਰਵਾਤੀ ਆਦ ਜੁਗਾਦ ਜੁਗਾਦ ਜੁਗੋ ਜੁਗ ਤਾ ਕਾਇੰਤ ਨਾ ਜਾਣਿਆ ਸਰਬ ਨਿਰੰਤਰ ਰਾਮ ਰਹਿਆ ਰਾਵ ਐਸਾ ਰੂਪ ਬਖਾਨਿਆ ਗੋਬਿੰਦ ਗਾਜੈ ਸ਼ਬਦ ਬਾਜੈ ਆਨਦ ਰੂਪੀ ਮੇਰੋ ਰਾਮਈਆ ਰਹਾਉ ਬਾਵਨ ਬੀਖੂ ਬਾਨੈ ਬੀਖੇ ਬਾਸ ਤੇ ਸੁਖ ਲਾਗੇ ਲਾ ਸਰਬੇ ਆਦ ਪਰਮ ਲਾਦ ਕਾਸ਼ਟ ਚੰਦਨ ਭੈ ਲਾ ਤੁਮ ਚੇ 파ਰਸ ਹਮ ਚੇ ਲੋਹਾ ਸੰਗੇ ਕੰਚਨ ਭੈ ਲਾ ਤੂੰ ਦਿਆਲ ਰਤਨ ਲਾਲ ਨਾਮਾ ਸਾਚ ਸਮਾਇ ਲਾ ਪ੍ਰਭਾਤੀ ਅਕੁਲ ਪੁਰਖ ਇਕ ਚਲ ਤੇ ਉਪਾਇਆ ਕਟ ਕਟ ਅੰਤਰ ਬ੍ਰਹਮ ਲਕਾਇਆ ਜੀ ਕੀ ਜੋਤ ਨਾ ਜਾਣੈ ਕੋਈ ਤੈ ਮੈਂ ਕੀ ਆ ਸੋ ਮਾਲੂਮ ਹੋਈ ਰਹਾਉ ਜਿਉ ਪ੍ਰਗਾਸਿਆ ਮਾਟੀ ਕੁੰਭੇਉ ਆਪ ਹੀ ਕਰਤਾ ਬੀਠਲ ਦੇਵ ਜੀ ਕਾ ਬੰਦਨ ਕਰਮ ਬਿਆਪੈ ਜੋ ਕਿਛ ਕੀ ਆ ਸੋ ਆਪੈ ਆਪੈ ਪ੍ਰਣਵਤ ਨਾਮ ਦੇਉ ਇਹੋ ਜੀਉ ਚਿਤ ਵੈ ਸੋ ਲਹੈ ਅਮਰ ਹੋਏ ਸਦ ਆਖੁਲ ਰਹੈ ਪ੍ਰਭਾਤੀ ਭਗਤ ਬੇਣੀ ਜੀ ਕੀ ਇਕ ਓੰਕਾਰ ਸਤਗੁਰ ਪ੍ਰਸਾਦ ਤਨ ਚੰਦਨ ਮਸਤਕ ਪਾਤੀ ਹਿਰਦੇ ਅੰਤਰ ਕਰ ਤਲ ਕਾਤੀ ਠਗ ਦਿਸ਼ਟ ਬੱਗਾ ਲਿਵ ਲਾਗਾ ਦੇਖ ਬੈਸਨੋ ਪ੍ਰਾਨ ਮੁਖ ਭਾਗਾ ਕਲ ਭਗਵਤ ਬੰਦ ਚਰਾਮੰ ਕਰੂਰ ਦਿਸ਼ਟ ਰਤਾ ਨਿਸਬਾਦੰ ਰਹਾਉ ਨਿਤਪ੍ਰਤਿ ਇਸ਼ਨਾਨ ਸਰੀਰੰ ਦੁਏ ਧੋਤੀ ਕਰਮਮੁਖ ਖੀਰੰ ਹਿਰਦੈ ਸ਼ੁਰੀ ਸੰਧਿਆਨੀ ਪਰਦਰਭ ਹਿਰਨ ਕੀ ਬਾਣੀ ਸਿਲ ਪੂਜਸ ਚੱਕਰ ਗਣੇਸੰ ਨਿਸ ਜਾਗਸ ਭਗਤ ਪਰਵੇਸ਼ੰ ਪਗਨਾਚ ਸਚਿਤ ਅਕਰਮੰ ਏ ਲੰਪਟ ਨਾਚ ਅਧਰਮੰ ਮਿਰਗ ਆਸਨ ਤુલਸੀ ਮਾਲਾ ਕਾਰਿ ਉਜਲ ਤਿਲਕ ਕਪਾਲਾ ਰੇਦ ਕੂੜ ਕੰਠ ਰੁਦਰਾਖੰ ਰੇ ਲੰਪਟ ਕ੍ਰਿਸ਼ਨ ਅਪਾਖੰ ਜਿਨੇ ਆਤਮ ਤਤ ਨਾ ਚੀਨਿਆ ਸਭ ਫੋਕਟ ਧਰਮ ਅਬੀਨੀਆ ਕਹੋ 베ਣੀ ਗੁਰਮਖ ਧਿਆਵੇ ਬਿਨ ਸਤਗੁਰ ਬਾਟ ਨਾ ਪਾਵੇ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦ ਰਾਗ ਜੈ ਜੈ ਬੰਤੀ ਮਹੱਲਾ ਨੋ ਰਾਮ ਸਿਮਰ ਰਾਮ ਸਿਮਰ ਇਹੈ ਤੇਰੈ ਕਾਜ ਹੈ ਮਾਇਆ ਕੋ ਸੰਗ ਤਿਆਗ ਪ੍ਰਭ ਜੂ ਕੀ ਸਰਨ ਲਾਗ ਜਗਤ ਸੁਖ ਮਾਨ ਮਿਥਿਆ ਝੂਠੋ ਸਭ ਸਾਜ ਹੈ ਰਹਾਉ ਸੁਪਨੇ ਜਿਉ ਧਨ ਪਛਾਨ ਕਾਹੀ ਪਰ ਕਰਤਮਾਨ 바ਰੂ ਕੀ ਭੀਤ ਜੈਸੇ ਬਸੁਧਾ ਕੋ ਰਾਜ ਹੈ ਨਾਨਕ ਜਨ ਕਹਿਤ ਬਾਤ ਦਿਨਸ ਜੈ ਹੈ ਤੇਰੋ ਗਾਤ ਛਿਨ ਛਿਨ ਕਰ ਗਇਓ ਕਾਲ ਕੈਸੇ ਜਾਤ ਆਜ ਹੈ ਜੈ ਜੈ ਬੰਤੀ ਮਹੱਲਾ ਨੌਂ ਰਾਮ ਭਜ ਰਾਮ ਭਜ ਜਨਮ ਸਿਰਾਤ ਹੈ ਕਹੋ ਕਹਾ ਬਾਰ ਬਾਰ ਸਮਜਤ ਨਹਿ ਕਿਉ ਗੁਵਾਰ ਬਿਨ ਸਤ ਨਹਿ ਲੱਗੈ ਬਾਰ ਪੂਰੇ ਸਮਗਾਤ ਹੈ ਰਹਾਉ ਸਗਲ ਭਰਮ ਡਾਰ ਦੇ ਗੋਬਿੰਦ ਕੋ ਨਾਮ ਲੇ ਅੰਤ ਬਾਰ ਸੰਗ ਤੇਰਾ ਇਹ ਏਕ ਜਾਤ ਹੈ ਵਿਖਿਆ ਬਿਖ ਜਿਉ ਬੇਸਾਰ ਪ੍ਰਭ ਕੋ ਜਸ ਹੀ ਏ ਧਾਰ ਨਾਨਕ ਜਨ ਕਹਿ ਪੁਕਾਰ ਔ ਸਰ ਵਿਹਾਤ ਹੈ ਜੈ ਜੈ ਵੰਤੀ ਮਹੱਲਾ ਨੋਆ ਰੇ ਮਨ ਕੌਨ ਗਤ ਹੋਏ ਹੈ ਤੇਰੀ ਇਹ ਜਗ ਮਹਾਰਾਮ ਨਾਮ ਸੋ ਤਉ ਨਹੀਂ ਸੁਨਿਓ ਕਾਨ ਵਿਖਿਆ ਨ ਸਿਓ ਅਤਲੁ ਭਾਨ ਮਤ ਨਾਹਿਨ ਫੇਰੀ ਰਹਾਉ ਮਾਨਸ ਕੋ ਜਨਮ ਨੀਨ ਸਿਮਰਨ ਨਹਿ ਨਿਮਖ ਕੀਨ ਦਾਰਾ ਸੁਖ ਭਇਓ ਦੀਨ ਪਗੋ ਹੋ ਪਰੇ 베ਰੀ ਨਾਨਕ ਜਨ ਕਹਿ ਪੁਕਾਰ ਸੁਪਨੇ ਜਿਉ ਜਗ ਪਸਾਰ ਸਿਮਰਤ ਨਹਿ ਕਿਉ ਮਰਾਰ ਮਾਇਆ ਜਾ ਕੀ 체ਰੀ ਜੈ ਜੈ ਵੰਤੀ ਮਹੱਲਾ ਨਵਾ ਬੀਤ ਜਹ ਹੈ ਬੀਤ ਜਹ ਹੈ ਜਨਮ ਅਕਾਜਰੀ ਨਿਸ ਦਿਨ ਸੁਨ ਕੈ ਪੁਰਾਨ ਸਮਝਤ ਨਹਿ ਰੇ ਅਜਾਨ ਕਾਲ ਤੋ ਪਹੁੰਚਿਓ ਆਨ ਕਹਾਂ ਜੈ ਹੈ ਭਾਜਰੀ ਰਹਾਉ ਅਸਰ ਜੋ ਮਾਨਿਓ ਦੇ ਸੋ ਤਉ ਤੇਰੋ ਹੋਏ ਹੈ ਖੇ ਕਿਉ ਨਾ ਹਰ ਕੋ ਨਾਮ ਲੈ ਮੂਰਖ ਨਿਲਾਜ ਰੇ RAM ਭਗਤ ਹੀ ਏ ਆਨ ਛਾੜ ਦੇ ਤੈ ਮਨ ਕੋ ਮਾਨ ਨਾਨਕ ਜਨ ਇਹ ਬਖਾਨ ਜਗ ਮਹਿ ਬੇਰਾਜ ਰੀ